ਐਕਚੁਅਲੀ ਕਾਊਂਟਰ ਦੀ ਗੱਲ ਹੁੰਦੀ ਹੈ, ਆਰਟਿਸਟ ਅੱਗੇ ਵੀ ਵਧੀਆ ਨਾ ਤਾਂ ਤੁਹਾਨੂੰ ਇੱਕ ਸੀਨ ਆਟੋਮੈਟਿਕਲੀ ਹਾਈਪ ਤੇ ਲੈ ਜਾਂਦਾ। ਸੋ ਇਦਾਂ ਹੀ ਹੈ, ਵਧੀਆ ਲੱਗੂਗਾ ਤੁਹਾਨੂੰ।
ਜੀ ਇੰਦਰ ਜੀ, ਤੁਹਾਨੂੰ ਸਵਾਲ। ਇੰਦਰ ਜੀ ਨੂੰ ਦਿਓ ਮਾਈਕ। ਗੈਵੀ ਨੇ ਡਿਫਰੈਂਟ ਡਿਫਰੈਂਟ ਸ਼ੇਡਸ 'ਚ ਕੰਮ ਕੀਤਾ ਹੈ। ਕਦੇ ਇਦਾਂ ਵੀ ਹੋਇਆ ਵੀ ਤੁਸੀਂ ਜਦੋਂ ਡਾਇਰੈਕਟ ਕਰ ਰਹੇ ਹੋ ਵੀ ਨਹੀਂ ਯਾਰ ਗੈਵੀ, ਪਿਛਲੀ ਸ਼ੇਡ ਨਾਲ ਤੁਹਾਡਾ ਜਿਹੜਾ ਡਾਇਲੌਗ ਹੈ ਜਾਂ ਸੀਨ ਆ ਉਹ ਕੋਰਿਲੇਟ ਕਰ ਰਿਹਾ, ਮਿਲ ਰਿਹਾ, ਵੀ ਇਹਨੂੰ ਆਪਾਂ ਡਿਫਰੈਂਟ ਤਰੀਕੇ ਨਾਲ ਬੋਲਣਾ, ਇਦਾਂ ਦੀ ਮਿਸਟੇਕਸ ਵੀ ਹੋਈਆਂ ਕੋਈ?
ਨਹੀਂ, ਐਕਚੁਅਲੀ ਸਭ ਤੋਂ ਵਧੀਆ ਗੱਲ ਪਤਾ ਕੀ ਰਹੀ, ਅਮ ਸਭ ਤੋਂ ਪਹਿਲਾਂ ਸਾਡਾ ਨਾ ਇੱਕ ਅਲੱਗ ਤਰ੍ਹਾਂ ਦੀ ਬਾਉਂਡਿੰਗ ਹੈ ਤੇ ਬਚਪਨ ਦੇ ਵਿੱਚ ਮਤਲਬ ਕਿ ਸਾਡੇ ਘਰ ਬਹੁਤ ਨੇੜੇ ਨੇੜੇ ਸੀ, ਪਰ ਉਹਨਾਂ ਟਾਈਮਾਂ 'ਚ ਸਾਡਾ ਆਪਸ 'ਚ ਕਦੀ ਗੱਲਬਾਤ ਨਹੀਂ ਹੋਈ, ਕੋਈ ਕਨੈਕਸ਼ਨ ਨਹੀਂ ਸੀਗਾ, ਮਿਲੇ ਨਹੀਂ ਸੀ ਕਦੀ ਇੱਕ ਦੂਜੇ ਨੂੰ। ਬਟ ਉਸ ਤੋਂ ਬਾਅਦ ਜਦੋਂ ਇੰਡਸਟਰੀ 'ਚ ਆਇਆ ਮੈਂ, ਭਾਜੀ ਨਾਲ ਮੇਰੀ ਪਹਿਲੀ ਵਾਰ ਮੁਲਾਕਾਤ ਉਦੋਂ ਹੀ ਹੋਈ ਸੀ ਤੇ ਸਾਡੇ 'ਚ ਹਮੇਸ਼ਾ ਤੋਂ ਇੱਕ ਅੰਡਰਸਟੈਂਡਿੰਗ ਰਹੀ ਹੈ। ਜਦੋਂ ਇਹ ਸਕ੍ਰਿਪਟ ਲੈਵਲ ਤੇ ਕੰਮ ਚੱਲ ਰਿਹਾ ਸੀਗਾ, ਸਾਡੀ ਰੈਗੂਲਰ ਇੱਕ ਦੂਜੇ ਨਾਲ ਡਿਸਕਸ਼ਨਸ ਹੁੰਦੀਆਂ ਸੀ, ਇਵਨ ਮਾਈਨਿਊਟ ਲੈਵਲ ਦੇ ਉੱਤੇ ਵੀ ਕੀ ਇਸ 'ਚ ਕੀ ਹੋਰ ਵਧੀਆ ਕਰ ਸਕਦੇ ਹਾਂ। ਭਾਜੀ ਵੱਲੋਂ ਸੁਜੈਸ਼ਨ ਆਉਣਾ, ਮੈਨੂੰ ਲੱਗਣਾ, ਮੈਂ ਰਾਤ ਨੂੰ ਕਈ ਵਾਰ ਫੋਨ ਕਰ ਲੈਣਾ ਭਾਜੀ ਨੂੰ ਤੇ ਵੀ ਭਾਜੀ ਮੈਨੂੰ ਐਂ ਲੱਗ ਰਿਹਾ ਉਸ ਉਸ ਥਾਂ ਤੇ ਆਪਾਂ ਐਵੇਂ ਕਰ ਸਕਦੇ ਹਾਂ। ਸੋ ਬਹੁਤ ਵਧੀਆ ਅੰਡਰਸਟੈਂਡਿੰਗ ਰਹੀ ਹੈ ਸਾਡੀ ਤੇ ਮੈਨੂੰ ਲੱਗਦਾ ਸੈੱਟ ਦੇ ਉੱਤੇ ਸਾਰਿਆਂ ਨੇ ਦੇਖਿਆ ਹੀ ਹੈ, ਕਦੀ ਸਾਨੂੰ ਜ਼ਰੂਰਤ ਨਹੀਂ ਪਈ ਜਾ ਕੇ ਵੀ ਕੋਈ ਹੋਰ ਚੀਜ਼ ਡਿਸਕਸ ਕਰਨ ਦੀ, ਕਿਉਂਕਿ ਆਲਰੇਡੀ ਅਸੀਂ ਵੈਲ ਪ੍ਰੀਪੇਅਰਡ ਹੁੰਦੇ ਸੀਗੇ ਸੀਨ ਕਰਨ ਦੀ।
ਜੀ thank you ਜੀ। ਹੈ ਜੀ। ਗੈਵੀ, ਤੁਹਾਡੇ ਕੋਲ ਹੀ ਆਉਂਦਾ ਕੈਮਰਾ।
ਜੀ।
ਜਿਸ ਤਰ੍ਹਾਂ ਬੰਬੇ, ਇੱਧਰ ਇੱਧਰ ਬੈਠ ਕੁਲਵੰਤ, ਇੱਧਰ ਜੀ, ਰਾਈਟ ਕੁਲਵੰਤ ਜੀ।
ਜੀ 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 ਜੀ
ਬੰਬੇ ਦੇ ਨੋ ਡਾਊਟ ਹੁਣ punjabi ਕੈਨਵਸ ਬਹੁਤ ਵੱਡਾ ਕੈਨਵਸ ਹੈ। ਹੁਣ ਆਪਾਂ ਇਹ ਨਹੀਂ ਕਹਿ ਸਕਦੇ ਕਿ ਬੰਬੇ ਦਾ ਬਹੁਤ ਵੱਡਾ ਤੇ ਪੰਜਾਬ ਦਾ ਬਹੁਤ ਛੋਟਾ।
ਜੀ।
ਐਕਸ਼ਨ ਇਹਦੇ ਵਿੱਚ ਵੀ ਬਹੁਤ ਦੇਖਣ ਨੂੰ ਮਿਲ ਰਿਹਾ ਡਿਫਰੈਂਟ ਤਰੀਕੇ ਦਾ। ਇਹਦੇ ਲਈ ਫਿਰ ਪੰਜਾਬ ਦੇ ਬੰਦੇ ਹਾਇਰ ਕੀਤੇ ਗਏ ਜਾਂ ਫਿਰ ਇਹਦੇ ਵਾਸਤੇ ਬੰਬੇ ਦੇ ਬੰਦੇ ਜਾਂ ਜਿਹੜੇ ਸਾਊਥ ਤੋਂ?
ਸਾਊਥ ਤੋਂ ਜੀ, ਜਿਹੜੇ ਐਕਸ਼ਨ ਡਾਇਰੈਕਟਰ ਨੇ, ਟੈਕਨੀਕਲੀ ਬਹੁਤ ਜ਼ਿਆਦਾ ਡਿਟੇਲਿੰਗ ਦੇ ਵਿੱਚ ਸਾਡੀ ਫਿਲਮ ਦੇ ਉੱਤੇ ਕੰਮ ਹੋਇਆ।
ਹਾਂ ਹਾਂ
ਈਵਨ ਮੌਸਮਾਂ ਦੇ ਹਿਸਾਬ ਨਾਲ ਕੈਮਰੇਜ਼ ਕੈਮਰਾਜ਼ ਯੂਜ਼ ਕੀਤੇ ਗਏ ਨੇ, ਅਸੀਂ ਚਾਰ ਚਾਰ ਕੈਮਰਾਜ਼ ਯੂਜ਼ ਕੀਤੇ ਹੈ ਜੀ। ਸੋ ਉਹ ਬਹੁਤ ਬਾਰੀਕੀ ਦੀ ਗੱਲ ਹੈ, ਉਹ ਸ਼ਾਇਦ ਲੋਕ ਸਮਝਣਗੇ ਜਾਂ ਨਹੀਂ, we don't know, ਪਰ ਇੰਦਰ ਜਿਹੜਾ ਉਹਨਾਂ ਦਾ ਵਿਜ਼ਨ ਸੀਗਾ ਵੀ ਜਿਵੇਂ ਹੁਣ ਬਰਸਾਤ ਦਾ ਅਸੀਂ ਸੀਨ ਲੈਣਾ ਹੈ ਜਾਂ ਹੁਣ ਰੋਮਾਂਟਿਕ ਸੀਨ ਹੈ, ਉਹ ਸੌਫਟਨੈਸ ਕਿਹੜੇ ਲੈਂਸ ਦੇ ਉੱਤੋਂ ਮਿਲਦੀ ਹੈ, ਜਿਵੇਂ ਐਰੀ ਹੁੰਦਾ ਇੱਕ ਜੀ, ਮੈਂ ਫੋਰ ਐਗਜ਼ਾਮਪਲ, ਤਾਂ ਅਸੀਂ ਉਹ ਵਾਲਾ ਸੀਨ ਪਾਰਟਿਕੂਲਰ ਉਸ ਕੈਮਰੇ ਨਾਲ ਫਿਲਮਾਇਆ।
ਜੀ
ਸੋ ਪ੍ਰੋਡਿਊਸਰਸ ਦਾ ਵੀ ਤਾਂ ਅਸੀਂ ਧੰਨਵਾਦ ਕਰਦੇ ਸੀ ਕਿ ਚਾਰ ਚਾਰ ਕੈਮਰੇ ਜੀ ਇੱਕ ਫਿਲਮ ਦੇ ਉੱਤੇ ਆਉਣੇ। ਸੋ ਉਹਨਾਂ ਨੇ ਪਰ ਕਿਹਾ ਵੀ ਜੇ ਫਿਲਮ ਦੀ ਬਿਹਤਰੀ ਲਈ ਜਿਹੜੀ ਚੀਜ਼ ਹੋ ਰਹੀ ਹੈ ਤੁਸੀਂ ਕਰੋ। ਸੋ ਟੈਕਨੀਕਲੀ ਅਸੀਂ ਬਹੁਤ ਸਟਰੋਂਗ ਫਿਲਮ ਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਬਣੀ ਵੀ ਹੈਗੀ ਹੈ ਜੀ।
ਜੀ। ਸ਼ਰਨ, ਜਿਸ ਤਰ੍ਹਾਂ ਇੰਦਰ ਨੇ ਕਿਹਾ ਕਿ ਚਾਲੀ ਡਿਗਰੀ ਟੈਂਪਰੇਚਰ ਸੀ, ਹੈ ਨਾ, ਐ ਵੀ ਹੋਇਆ ਹੋਣਾ ਵੀ ਮੇਰੀ ਬਿਊਟੀ ਨਾ ਖਰਾਬ ਹੋ ਜਾਏ ਯਾਰ।
ਨਹੀਂ, ਬਿਊਟੀ ਦਾ ਤੇ ਟੈਨਸ਼ਨ ਨਹੀਂ ਹੁੰਦਾ ਕਿਉਂਕਿ ਫੇਸ ਤੇ ਤਾਂ ਅਸੀਂ ਸਨਸਕ੍ਰੀਨ ਵਗੈਰਾ ਲਗਾ ਲੈਂਦੇ ਹਾਂ, ਪਰ ਬਾਕੀ ਜੋ ਓਪਨ ਆਰਮਸ ਵਗੈਰਾ ਹੁੰਦੀਆਂ, ਨੈਕ ਹੁੰਦੀ ਹੈ, ਜਦੋਂ ਨੂੰ ਮੈਂ ਘਰੇ ਜਾਂਦੀ ਹੁੰਦੀ ਹਾਂ, ਮੇਰਾ ਪੂਰਾ ਜ਼ਿਗਜ਼ੈਗ ਬਣਿਆ ਹੁੰਦਾ ਪੂਰੀ ਬਾਡੀ ਦਾ, because ਮੈਂ ਛੇ ਮਹੀਨੇ ਲਾ ਕੇ ਟੈਨ ਰਿਮੂਵ ਕਰਦੀ ਹਾਂ ਔਰ ਮੇਰੇ ਦਸ ਦਿਨ ਦੇ ਅੰਦਰ ਅੰਦਰ ਜੋ ਹਾਲ ਹੁੰਦਾ ਮੇਰਾ। ਬਟ ਠੀਕ ਹੈ, ਮੈਂ ਖੁਸ਼ ਹਾਂ ਕਿ ਰੱਬ ਨੇ ਸਾਨੂੰ ਇਹ ਮੌਕਾ ਦਿੱਤਾ ਆਪਣੀ punjabi ਇੰਡਸਟਰੀ ਨੂੰ ਐਂਟਰਟੇਨ ਕਰਨ ਦਾ। ਸੋ ਇਹ ਛੋਟੀਆਂ ਮੋਟੀਆਂ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ।
ਮੈਂ ਐਡ ਆਨ ਕਰਨਾ ਚਾਹੂੰਗਾ, ਗਰਲਸ ਬਹੁਤ ਜ਼ਿਆਦਾ ਸਾਰਿਆਂ ਨੂੰ ਪਤਾ ਹੈ ਜੀ ਕਿੰਨਾ ਧਿਆਨ ਰੱਖਦੀਆਂ ਨੇ, ਹਨਾ ਜੀ? ਤੇ ਮੁੰਡੇ ਤਾਂ ਆਪਾਂ ਚਲੋ ਹੁੰਦੇ ਹੀ ਸੋਹਣੇ ਆ ਇਹਨਾਂ ਨੂੰ। ਸੋ ਪਰ ਸ਼ਰਨ ਜ਼ਰੂਰ, ਚਲੋ ਸਕਿਨ ਇੱਕ ਐਕਟਰ ਦੇ ਲਈ ਬਹੁਤ ਉਹ ਹੁੰਦੀ ਹੈਗੀ ਹੈ ਜੀ, ਕਿਉਂਕਿ ਉਹਨੇ ਹੋਰ ਵੀ ਪ੍ਰੋਜੈਕਟ ਕਰਨੇ ਹੁੰਦੇ ਨੇ, ਪਰ ਇਹਨਾਂ ਨੇ ਕਦੇ ਸ਼ਿਕਨ ਨਹੀਂ ਪਾਈ ਹੈਗੀ। ਅਸੀਂ ਮਤਲਬ ਮੈਨੂੰ ਯਾਦ ਆ ਜਦੋਂ ਲੋਹੜੀ ਵਾਲਾ ਸੀਨ ਸੀਗਾ, ਉੱਤੋਂ ਸ਼ਾਲ ਦੀ ਬੁੱਕਲ ਲੈਣੀ ਸੀਗੀ। ਸੋ ਕਦੇ ਵੀ ਤੁਹਾਨੂੰ ਉੱਥੇ ਵੀ ਸ਼ਾਇਦ ਨਾ ਦਿਖਿਆ ਹੋਵੇ, ਟ੍ਰੇਲਰ ਦੇ ਵਿੱਚ ਇੱਕ ਸ਼ਾਟ ਸੀਗਾ। ਸੋ ਮੈਂ ਰੀਅਲੀ ਐਪਰੀਸ਼ੀਏਟ ਕਰੂੰਗਾ ਜੀ, ਇਹੀ ਇੱਕ ਚੰਗੇ ਕਲਾਕਾਰ ਦੀ ਪਹਿਚਾਣ ਹੁੰਦੀ ਹੈਗੀ ਆ। ਸੋ ਕਦੇ ਵੀ ਇਹਨਾਂ ਨੇ ਉਹ ਚੀਜ਼ ਮਹਿਸੂਸ ਨਹੀਂ ਕੀਤੀ ਵੀ ਮੈਂ ਗਰਮੀ ਲੱਗ ਰਹੀ ਹੈ, ਜਿਵੇਂ ਮੇਕਅਪ ਦੀ ਗੱਲ ਕੀਤੀ ਹੈ ਨਾ ਵੀ ਮੇਕਅਪ ਤਾਂ ਨਹੀਂ ਉਤਰ ਗਿਆ। ਸੋ ਜਦੋਂ ਕਿਰਦਾਰ ਦੇ ਵਿੱਚ ਹੁੰਦੇ ਇਹ ਚੀਜ਼ਾਂ ਨਹੀਂ ਧਿਆਨ 'ਚ ਜਾਂਦੀਆਂ। ਸੋ ਵਧੀਆ ਗੱਲ ਹੈ ਜੀ।
ਡੈਨੀ ਸਰ, ਪਹਿਲਾਂ ਤਾਂ ਤੁਹਾਨੂੰ ਐਪਰੀਸ਼ੀਏਟ ਕਰਨਾ ਚਾਹਾਂਗੇ ਕਿ ਤੁਸੀਂ ਇੰਜਰੀ ਹੋਣ ਦੇ ਬਾਵਜੂਦ ਵੀ ਤੁਸੀਂ ਸੈੱਟ ਤੇ ਪਹੁੰਚੇ ਔਰ ਪ੍ਰੋਜੈਕਟ ਕੰਪਲੀਟ ਕੀਤਾ।
ਜੀ।
ਇੱਕ ਪ੍ਰੋਫੈਸ਼ਨਲਿਜ਼ਮ ਜਿਹੜਾ ਹੈ ਉਹ ਬਹੁਤ ਜ਼ਿਆਦਾ ਹੈ ਨਾ ਤੁਹਾਡੇ 'ਚ, ਸੋ ਮੈਂ ਐਪਰੀਸ਼ੀਏਟ ਕਰਨਾ ਚਾਹਾਂਗੀ। ਔਰ ਸੈਕੰਡਲੀ, ਜਿਵੇਂ ਤੁਸੀਂ ਕਿਹਾ ਕਿ ਮੈਡਲ ਤੋਂ ਬਾਅਦ ਇੱਕ ਟਰਨਿੰਗ ਪੁਆਇੰਟ ਆਇਆ ਕਰੀਅਰ 'ਚ, ਸੰਗਰਾਂਦ ਤੋਂ ਕੀ ਉਮੀਦਾਂ ਨੇ ਔਰ ਐਜ਼ ਐਨ ਆਰਟਿਸਟ ਕੀ ਐਡ ਔਨ ਮੰਨਦੇ ਹੋ ਇਸ ਫਿਲਮ ਨੂੰ ਕਰਨ ਤੋਂ ਬਾਅਦ?
ਦੇਖੋ ਜੀ, ਹਰ ਇੱਕ ਫਿਲਮ ਤੁਹਾਡੇ ਕੈਰੀਅਰ 'ਚ ਇੱਕ, ਮੈਂ ਤਾਂ ਇਹ ਸੋਚਦਾ ਕਿ ਮੀਲ ਪੱਥਰ ਹੁੰਦਾ, ਹਰ ਇੱਕ ਆਪਣੇ ਵੱਲੋਂ ਬੈਸਟ ਉਹਦੇ 'ਚ ਤੁਸੀਂ ਪਰਫਾਰਮ ਕਰਨਾ ਹੁੰਦਾ। ਮੈਨੂੰ ਸੰਗਰਾਂਦ ਤੋਂ ਵੀ ਬਹੁਤ ਉਮੀਦ ਹੈਗੀ ਹੈ, ਕਿਉਂਕਿ ਬੇਸ਼ੱਕ ਬਹੁਤ ਛੋਟਾ ਜਿਹਾ ਕਰੈਕਟਰ ਹੈ, ਬਟ ਸੋਹੀ ਸਾਹਿਬ, ਪੰਗੂ ਮੈਮ ਤੇ ਮੈਂ, ਅਸੀਂ ਉਹ ਮੇਰੇ ਪੇਰੈਂਟਸ ਬਣੇ ਨੇ। ਸਾਡੀ ਬੜੀ ਸ਼ਰੀਫ ਜਿਹੀ ਫੈਮਿਲੀ ਹੈ ਫਿਲਮ 'ਚ। ਸੋ ਉਮੀਦ ਹੈ ਕਿ ਵਧੀਆ ਬਾਕੀ। ਬਿਲਕੁਲ ਜੀ। ਸੋ ਇੰਦਰ ਉਹਨਾਂ ਨੇ ਬਹੁਤ ਸੋਹਣਾ ਕੰਮ ਕਰਵਾਇਆ ਜੀ, ਪਹਿਲਾਂ ਤਾਂ ਉਹਨਾਂ ਦੀ thanks ਹੈ। ਨਹੀਂ, thank you so much ਜੀ।
So thank you so much ਸਾਰਿਆਂ ਦਾ। ਬਾਈ ਮਾਰਚ ਨੂੰ ਫਿਲਮ ਆ ਰਹੀ ਹੈ, ਜ਼ਰੂਰ ਸਿਨੇਮਾ 'ਚ ਜਾਇਓ ਤੇ ਆਪਾਂ ਵੀ ਚੰਗੀਆਂ ਖਬਰਾਂ ਲਾਵਾਂਗੇ, ਕਿਉਂਕਿ ਵੈਸੇ ਵੀ ਆਪਾਂ ਲਾਉਂਦੇ ਤਾਂ ਚੰਗੀਆਂ ਹੀ ਆ ਸਾਰਿਆਂ ਲਈ। ਤੇ
ਨਹੀਂ, ਮੈਂ ਇੱਕ ਇੱਕ ਗੱਲ ਕਹਿਣੀ ਚਾਹੂੰਗਾ ਜੀ, ਇੱਕ ਗੱਲ ਕਹਿਣੀ ਚਾਹੂੰਗਾ, ਕਿਉਂਕਿ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈਗੀ ਆ।
ਨਹੀਂ ਨਹੀਂ।
ਆਪਾਂ ਹੋਰ ਨਹੀਂ ਤਾਂ ਇੱਕ ਪੰਜਾਬੀ ਇੰਡਸਟਰੀ ਜਦੋਂ ਵਧੂਗੀ ਨਾ, ਜੇ ਆਪਾਂ ਬਹੁਤ ਬਰੀਕੀ ਨਾਲ ਦੇਖੀਏ, ਬਿਜ਼ਨਸ ਬਹੁਤ ਵੱਧਦਾ ਹੈ। ਇਹਦੇ ਨਾਲ ਸਿਰਫ ਐਕਟਰਸ ਜਾਂ ਪ੍ਰੋਡਿਊਸਰਸ ਹੀ ਨਹੀਂ, ਇੱਕ ਵੈਂਡਰ, ਇੱਕ ਟੈਕਸੀ ਵਾਲਾ ਵੀ, ਜਿਹੜੇ ਵਿਹਲੇ ਬੈਠੇ ਹੁੰਦੇ ਨੇ, ਉਹ ਵੀ ਹੋਟਲ ਬਿਜ਼ਨਸ, ਟੋਟੈਲਿਟੀ ਦੇ ਵਿੱਚ ਸਾਡਾ ਪੰਜਾਬ ਰਾਈਜ਼ ਕਰਦਾ ਹੈ। ਸੋ ਆਪਾਂ ਇੱਕ ਪਰਿਵਾਰ ਆ ਜੀ, ਤੇ ਕਈ ਵਾਰੀ ਚਲੋ ਹਰ ਕੋਈ ਸ਼ਿੱਦਤ ਦੇ ਨਾਲ ਫਿਲਮ ਬਣਾਉਂਦਾ, ਕੋਈ ਐਕਟਰ ਮਾੜਾ ਕੰਮ ਨਹੀਂ ਕਰਨਾ ਚਾਹੁੰਦਾ, ਕੋਈ ਡਾਇਰੈਕਟਰ ਮਾੜੀ ਡਾਇਰੈਕਸ਼ਨ ਨਹੀਂ ਦੇਣਾ ਚਾਹੁੰਦਾ, ਕੋਈ ਮਾੜੀ ਫਿਲਮ ਨਹੀਂ ਬਣਾਉਣਾ ਚਾਹੁੰਦਾ, ਹੈ ਨਾ। ਸੋ ਆਪਾਂ ਨੈਗੇਟਿਵਿਟੀ ਬਹੁਤ ਈਜ਼ੀ ਹੈ, ਮਾੜੀਆਂ ਗੱਲਾਂ, ਨੈਗੇਟਿਵ ਗੱਲਾਂ ਲਿਖਣੀਆਂ ਬਹੁਤ ਸੌਖੀਆਂ ਨੇ। ਜੇ ਕੋਈ ਆਪਣੀ ਉਸ ਦੇ ਜ਼ਰੀਏ ਲੈ ਸਕਦੇ ਆ, ਲੋਕਾਂ ਤੱਕ ਤੁਸੀਂ ਆਪਣੀ ਗੱਲ ਪਹੁੰਚਾ ਸਕਦੇ ਹੋ, ਕਿਉਂਕਿ ਸਭ ਤੋਂ ਵੱਡੀ ਅੱਜ ਕੱਲ੍ਹ ਪਾਵਰ ਮੀਡੀਆ ਜੀ। ਸੋ ਆਪਣੇ ਪੰਜਾਬ ਦੇ ਲਈ, ਆਪਣੀ ਪੰਜਾਬੀ ਇੰਡਸਟਰੀ ਦੇ ਲਈ ਪਲੀਜ਼ ਜੇ ਕਿਤੇ ਕੋਈ ਕਮੀ ਪੇਸ਼ੀ ਰਹਿ ਗਈ ਤਾਂ ਜੀ ਮਾਫ ਕਰਿਓ ਤੇ ਚੰਗਾ ਹੀ ਲਿਖ ਦਿਓ। ਤੇ ਬਾਕੀ ਮੈਨੂੰ ਉਮੀਦ ਹੈ ਜੀ ਤੁਸੀਂ ਚੰਗਾ ਹੀ ਲਿਖੋਗੇ। ਇਹ ਤਾਂ ਮੈਂ ਇੱਕ ਵੈਸੇ ਗੱਲ ਕਰਤੀ ਪੂਰੀ ਪੰਜਾਬੀਅਤ ਦੇ ਲਈ, ਬਟ ਤੁਹਾਨੂੰ ਮੈਨੂੰ ਨਹੀਂ ਲੱਗਦਾ ਕਿ ਇੱਦਾਂ ਦਾ ਮੌਕਾ ਮਿਲੂਗਾ ਕਿ ਤੁਸੀਂ ਕੋਈ ਗਲਤ ਚੀਜ਼ ਲਿਖੋਗੇ। ਜੇ ਹੋਇਆ ਤਾਂ ਜੀ ਫੋਨ ਕਰਕੇ ਦੱਸ ਦਿਓ ਉੱਥੇ ਨਾ।
ਮੈਂ ਤਾਂ ਕਹਿੰਦਾ ਜਿਹੜਾ ਮੀਡੀਆ ਨਾ ਉਹ ਲਾਸਟ ਐਡਿਟ ਹੈ, ਇਹਦਾ ਲਾਸਟ ਐਡਿਟ ਕਰਕੇ ਜੋ ਲਿਖਣਾ ਨਾ ਉਹੀ ਸਭ ਤੱਕ ਪਹੁੰਚਣਾ ਹੈ।
ਜੀ ਜੀ ਬਿਲਕੁਲ ਬਿਲਕੁਲ।
ਐਡੀਟਰ ਤੁਸੀਂ ਹੋਏ।
ਨਹੀਂ, ਪਰ ਆਮ ਸ਼ੋਰ ਜੀ ਤੁਹਾਨੂੰ ਅ, ਵਧੀਆ ਫਿਲਮ ਇੱਕ ਅਸੀਂ ਬਣਾਈ ਹੈ ਤੇ ਵਧੀਆ ਹੀ ਫਿਲਮ ਹੈ, ਚੰਗਾ ਹੀ ਲਿਖੋਗੇ ਜੀ ਤੁਸੀਂ।
ਅਸੀਂ ਸਾਰੇ ਤੁਹਾਡੇ ਨਾਲ।
Thank you ਜੀ, ਬਸ ਇਹੀ ਸਪੋਰਟ ਚਾਹੀਦੀ ਹੈ ਜੀ। Thank you. ਇਹੀ ਰਿਸ਼ਤੇ ਨੇ ਜੀ, ਇਹੀ ਰਿਸ਼ਤਿਆਂ ਦੀ ਕਹਾਣੀ ਹੈ। ਜੇ ਅੱਜ ਇੱਥੋਂ ਆਪਾਂ ਇੱਕ ਨਵੀਂ ਸ਼ੁਰੂਆਤ ਕਰ ਲਈਏ ਤਾਂ ਜ਼ਿੰਦਗੀ ਦੀ ਨਵੀਂ ਸ਼ੁਰੂਆਤ, ਸਟੈਪ ਬਾਏ ਸਟੈਪ ਹੀ ਜੇ ਆਪਾਂ ਇੱਦਾਂ, ਮੈਂ ਜਿਵੇਂ ਪਹਿਲਾਂ ਕਿਹਾ ਸੀ ਵੀ ਰਿਸ਼ਤਿਆਂ ਨੂੰ ਮੈਂ ਬਹੁਤ ਅਹਿਮੀਅਤ ਦਿੰਦਾ, ਉਹ ਨਿੱਘ ਜਿਹੜਾ ਹੈਗਾ ਰਿਸ਼ਤਿਆਂ ਦਾ ਜੀ, ਸਾਰੇ ਪਾਸੇ ਦੇਖੋ ਖੁਸ਼ੀਆਂ ਬਹਾਰਾਂ ਨੇ। ਤੇ ਵਾਹਿਗੁਰੂ ਕਰੇ ਜੀ ਵੀ ਸਾਰਿਆਂ ਦੇ ਵਿੱਚ ਪਿਆਰ ਬਣਿਆ ਰਹੇ, ਹੱਸਦੇ ਖੇਡਦੇ ਰਹੀਏ ਆਪਾਂ।
So thank you so much. ਬਾਈ ਮਾਰਚ ਨੂੰ ਫਿਲਮ ਆ ਰਹੀ ਆ, ਸਾਰੇ ਆਪਾਂ ਸਪੋਰਟ ਕਰਾਂਗੇ ਤੇ ਆਪਾਂ ਫਿਲਮਾਂ ਨੂੰ ਸਪੋਰਟ ਕਰਾਂਗੇ ਤਾਂ ਹੀ ਆਪਣਾ ਸਿਨੇਮਾ ਹੋਰ ਵੱਡਾ ਹੋਊਗਾ। ਜੋ ਆਪਾਂ ਕਹਿੰਦੇ ਆ ਵੀ ਹੋਰ ਵੱਡੀਆਂ ਫਿਲਮਾਂ ਬਣਨੀਆਂ ਚਾਹੀਦੀਆਂ, ਉਹ ਸ਼ੁਰੂਆਤ ਹੋ ਗਈ ਹੈ ਤੇ ਅੱਗੇ ਅੱਗੇ।